ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਲਾਈਵ ਜੁੜੇ ਹੋਏ ਹੋ ਤੁਸੀਂ ਤੇ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਦੇ ਹਾਲਾਤ, ਦੇਖ ਲਓ ਤੁਸੀਂ ਤੇ ਅੱਜ ਦੇ ਭਾਅ ਕੀ ਰਹੇ ਆ। ਬੜੀ ਅਹਿਮ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੂਗੀ। ਸਾਡੇ ਨਾਲ ਸਾਰਸਵਤ ਫਰੂਟ ਕੰਪਨੀ ਦੇ ਇੰਦਰ ਜੀ ਹੋਣਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਤੇ ਕਈ ਵੀਰ ਪੁੱਛਦੇ ਆ ਵੀ ਰੇਟ ਰੂਟ ਵਧਣਗੇ ਕਿ ਨਹੀਂ, ਸਾਰੀਆਂ ਜਾਣਕਾਰੀਆਂ ਤੁਹਾਨੂੰ ਜਿਹੜੀਆਂ ਇਸ ਵੀਡੀਓ ਵਿੱਚ ਮਿਲਣਗੀਆਂ। ਤੁਸੀਂ ਪੁੱਛ ਸਕਦੇ ਹੋ, ਕਮੈਂਟ ਵੀ ਕਰ ਸਕਦੇ ਹੋ ਵੀ ਰੇਟ ਵਧਣਗੇ ਕਿ ਨਹੀਂ, ਕਈ ਵੀਰ ਪੁੱਛਦੇ ਆ। ਤਾਂ ਵੀਡੀਓ ਨੂੰ ਸ਼ੇਅਰ ਨਾ ਭੁੱਲਿਓ ਵੀਰੋ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਜਾਣਕਾਰੀ ਆ ਆਪਣੀ ਉਹ ਪਹੁੰਚ ਸਕੇ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਆ ਤੇ ਜਿੰਨੇ ਵੀਰ ਜੁੜਦੇ ਜਾਣ, ਆ ਕਿੰਨੂ ਦੇ ਹਾਲਾਤ ਦੇਖ ਲਓ ਤੁਸੀਂ। ਪੰਜਾਬ ਐਗਰੋ ਆਈ ਵੀਰੇ? ਤਾਂ ਪੰਜਾਬ ਐਗਰੋ ਪਿਛਲੇ ਕਈ ਦਿਨਾਂ ਤੋਂ ਮੰਡੀ ਦੇ ਵਿੱਚ ਨਹੀਂ ਆ ਰਹੀ।
ਆ ਹੀ ਨਹੀਂ ਰਹੀ, ਕਾਫੀ ਦਿਨ ਨਹੀਂ ਆ ਰਹੀ।
ਪਹਿਲੇ 2-4 ਦਿਨ ਜਿਹੜੇ ਉਹਨਾਂ ਨੇ ਖਰੀਦ ਕੀਤੀ ਹੈ, ਤਾਂ ਹੁਣ ਉਹ ਮੰਡੀ ਦੇ ਵਿੱਚ ਫਿਲਹਾਲ ਆ ਜਿਹੜੇ ਉਹ ਨਹੀਂ ਆ ਰਹੇ। ਲਾਈਵ ਤਸਵੀਰਾਂ, ਆਵਾਜ਼ ਦੱਸਿਓ ਵੀਰੋ, ਆਵਾਜ਼ ਆ ਰਹੀ ਹੈ ਠੀਕ? ਭਾਵੇਂ ਇੱਕ ਜਣੇ ਕਮੈਂਟ ਕਰ ਦਿਓ।
ਵਿਨੋਦ ਹੈ ਡਰਾਈਵਰ ਖਟਿਆ, ਉਹ ਗਿਓ ਕੋਈ ਮੈंने ਉਹ ਮਾਸਟਰ ਫੋਨ ਕਰਨ ਲੱਗ
ਲਵਪ੍ਰੀਤ ਬਰਾੜ ਸਾਹਿਬ, ਆਵਾਜ਼ ਦਾ ਮਾੜਾ ਕਲੀਅਰ ਕਰਿਓ ਵੀਰੇ, ਆਵਾਜ਼ ਠੀਕ ਆ ਰਹੀ ਹੈ? ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਖੜ ਤੋਂ ਲਿਓ, ਉਹ ਮਾਲ ਤੋਂ ਲਿਆ ਕਰਦਾ ਨੇ
ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਲੈ ਬਤਾਈ ਵੀ ਨਹੀਂ
ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ ਭਾਅ ਕੀ ਰਿਹਾ ਅੱਜ ਦਾ, ਉਹ ਤੁਹਾਨੂੰ ਜਾਣਕਾਰੀ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਐਗਰੋ ਹੈ ਜਿਹੜੀ ਉਹ ਮੰਡੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਹੀਂ ਆ ਰਹੀ। ਤਾਂ ਪਹਿਲਾਂ ਜਿੱਥੇ ਪੰਜਾਬ ਐਗਰੋ ਮੰਡੀ ਦੇ ਵਿੱਚ ਆਉਂਦੀ ਸੀ, ਤਾਂ ਹੁਣ ਮੰਡੀ 'ਚ ਨਹੀਂ ਆ ਰਹੀ। ਲਾਈਵ ਤਸਵੀਰਾਂ ਤੁਹਾਨੂੰ ਨਹੀਂ ਆ ਰਹੀ ਅਬੋਹਰ ਕਿੰਨੂ ਮੰਡੀ ਦੇ ਦਿਖਾ ਰਹੇ ਹਾਂ ਤੇ ਭਾਅ ਕੀ ਰਹੇ ਅੱਜ ਦੇ, ਉਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਉਧਰ ਬੋਲੀ ਆ ਜਿਹੜੀ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਲਾਈਵ ਤੁਹਾਨੂੰ ਦਿਖਾ ਰਹੇ ਆ। ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਅੱਜ ਪੂਰੀ ਮੰਡੀ ਭਰੀ ਪਈ ਹੈ। ਤਾਂ ਰੇਟ ਦਾ ਫਰਕ ਪਿਆ ਕਿ ਨਹੀਂ ਪਿਆ ਉਹ ਮਨਜੀਤ ਸਿੰਘ, ਧੰਨਵਾਦ ਬਾਈ ਜੀ। ਤਾਂ ਉਹ ਜਾਣਕਾਰੀ ਆਪਾਂ ਹੁਣੇ ਲਵਾਂਗੇ। ਤਾਂ ਇੰਦਰ ਜੀ ਤੋਂ ਜਾਣਕਾਰੀ ਹੈ ਜਿਹੜੀ ਉਹ। ਹਾਂਜੀ ਵੀਰ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਵੀਰ ਜੀ ਅੱਜ ਦੇ ਰੇਟ ਹੈ ਜਿਹੜੇ 21 ਫਰਵਰੀ
ਹਾਂ, 21 ਨਹੀਂ 22 ਫਰਵਰੀ ਹੋ ਗਈ ਜੀ ਅੱਜ।
22 ਫਰਵਰੀ?
22 ਫਰਵਰੀ ਦੇ ਅਕੋਰਡਿੰਗ ਆਪਾਂ ਵੇਖੀਏ ਤਾਂ ਲਾਸਟ ਈਅਰ 22 ਫਰਵਰੀ ਨੂੰ ਤਾਂ ਲਗਭਗ 50 ਰੁਪਏ ਪਲੱਸ ਮਾਲ ਵਿਕ ਰਿਹਾ ਸੀਗਾ। ਤੇ ਇਸ ਸਾਲ ਇਹ ਹਾਲਾਤ ਹੈਗੇ ਹੈ ਵੀ ਅਰਾਈਵਲ ਵੇਖ ਲਓ, ਐਵੇਂ ਪਿਛਲੇ ਸਾਲ ਫਰਵਰੀ ਦੇ ਵਿੱਚ ਜਾਂ ਪੂਰੀ ਮੰਡੀ ਦੇ ਵਿੱਚ ਕੋਈ 5 ਜਾਂ 10 ਪਿਕਅਪਾਂ ਕੋਈ ਆਉਂਦੀਆਂ ਸੀਗੀਆਂ, ਤੇ ਅੱਜ ਦੇ ਦਿਨ ਵੇਖ ਲਓ ਵੀ ਘੱਟੋ ਘੱਟ 10,000 ਕਰੇਟ ਮਾਲ ਪਿਆ ਹੋਣਾ ਮੌਕੇ ਤੇ। ਤੇ ਹਾਲਾਤ ਇਹ ਹੋਏ ਪਏ ਹੈ ਜੀ, ਬਾਹਲੀ ਡਿਮਾਂਡ ਦੀ ਅਕੋਰਡਿੰਗ ਵੇਖੀਏ ਤਾਂ ਆਪਾਂ ਢਿੱਲੀ ਹੈ ਡਿਮਾਂਡ। ਉੱਪਰ 'ਚ ਚੰਗਾ ਮਾਲ ਤਾਂ ਕੋਈ 12-13 ਰੁਪਏ ਵਿਕਿਆ ਜੀ। ਐਵਰੇਜ ਮਾਰਕੀਟ ਵੇਖੀਏ ਤਾਂ 9 10 11 9 10 11 ਇੱਥੇ ਵਿਕਿਆ ਮਾਲ। ਤੇ ਬਾਹਲੀ ਖਿੱਚ ਵਾਲੀ ਗੱਲ ਹੈ ਨਹੀਂ ਕਿ ਜਿਵੇਂ ਫਰਵਰੀ ਦੇ ਮੌਸਮ ਦੇ ਗਰਮੀ ਦੇ ਹਿਸਾਬ ਨਾਲ ਵੇਖੀਏ ਉਨੀ ਖਿਚਾਈ ਹੈ ਨਹੀਂ ਗੀ ਮਾਲ ਦੀ।
ਤੇ ਸੰਭਾਵਨਾਵਾਂ ਕੀ ਹੈ ਵੀਰੇ?
ਸੰਭਾਵਨਾਵਾਂ ਤਾਂ ਫਰਵਰੀ ਤੇ ਬੜੀ ਉਮੀਦ ਅਸੀਂ ਵੀ ਕਰ ਰੱਖੀ ਸੀ, ਫਾਰਮਰ ਨੇ ਤਾਂ ਕਰ ਹੀ ਰੱਖੀ ਸੀ, ਅਸੀਂ ਵੀ ਕਰ ਰੱਖੀ ਵੀ ਇੱਜ਼ਤ ਨਾਲ ਮਾਲ ਵੇਚਾਂਗੇ, ਮਾਲ ਵੇਚਣ 'ਚ ਮਜ਼ਾ ਆਊਗਾ ਵੀ, ਪਰ ਉਹ ਗੱਲ ਬਣੀ ਨਹੀਂ ਉਨੀ। ਹੁਣ ਮੰਡੀਆਂ ਦੇ ਅੱਗੇ ਪੁੱਛੀਏ ਤਾਂ ਅੱਗੇ ਮੰਡੀਆਂ ਵੀ ਭਰੀਆਂ ਪਈਆਂ, ਮਾਲ ਦਾ ਐਕਸੈਸ ਹੋਣ ਕਰਕੇ ਉਹਨਾਂ ਮੰਡੀਆਂ 'ਚ ਮਾਲ ਵੀ ਕਾਫੀ ਪਹੁੰਚਿਆ ਹੈ। ਸਾਡੀ ਮੰਡੀ 'ਚ ਵੀ ਰਾਤ ਦਾ ਵੀ ਮਾਲ ਬਹੁਤ ਪੈਂਡਿੰਗ ਪਿਆ, ਹੁਣ ਮਾਲ ਵੀ ਆਇਆ ਪਿਆ, ਹੁਣ ਵੀ ਗਾਹਕੀ ਢਿੱਲੀ ਹੈਗੀ ਹੈ, ਜ਼ਿਆਦਾ ਕੋਈ ਗਾਹਕੀ ਹੈ ਨਹੀਂ ਗੀ। ਵੇਖੋ ਜੀ, ਬਾਕੀ ਅੱਗੇ ਮੌਸਮ ਦੱਸੇਗਾ ਕੀ ਹੁੰਦਾ। ਲੰਮੀ ਦੂਰੀ ਤੇ ਮੰਡੀਆਂ ਜਿਹੜੀਆਂ, ਉਹਨਾਂ ਦਾ ਮਾਲ ਪੋਲੇ ਪੈਣ ਲੱਗ ਗਏ। ਐਤਕੀ ਨਵੀਂ ਦਿੱਕਤ ਇਹ ਆਈ ਹੈ ਵੀ ਫਰਵਰੀ 'ਚ ਇੰਨੇ ਮਾਲ ਪੋਲੇ ਨਹੀਂ ਪੈਂਦੇ ਜਿੰਨੇ ਐਤਕੀ ਪੋਲੇ ਪੈ ਗਏ ਆ, ਤੇ ਉਹ ਪੋਲੇ ਪੈਣ ਵਾਲੇ ਕਰਕੇ ਜਿਹੜੀ ਬਾਹਰ ਦੀ ਲੰਬੀ ਮੰਡੀਆਂ ਜਿਹੜੀਆਂ, ਉਹ ਨਹੀਂ ਮਾਲ ਪਹੁੰਚ ਨਹੀਂ ਰਿਹਾ ਉੱਥੇ।
ਠੀਕ ਹੈ। ਤੇ ਪੰਜਾਬ ਐਗਰੋ ਬਾਈ ਆ ਰਹੀ ਮੰਡੀ 'ਚ ਕੋਈ?
ਨਹੀਂ, ਪੰਜਾਬ ਐਗਰੋ ਇੱਕ ਜਾਂ ਦੋ ਦਿਨ ਹੀ ਆਈ ਸੀ ਮੰਡੀ ਦੇ ਵਿੱਚ ਖਰੀਦਣ ਨੂੰ। ਉਸ ਤੋਂ ਬਾਅਦ ਉਹਨਾਂ ਨੇ ਜਿਵੇਂ ਆਪਣੇ ਫਾਰਮਰਾਂ ਨੂੰ ਸਿੱਧਾ 15 ਰੁਪਏ, 11 ਰੁਪਏ, 10 ਰੁਪਏ ਜੋ ਵੀ ਰੇਟ ਉਹਨਾਂ ਨੇ ਕਰ ਲਿਆ ਸੀਗਾ, ਉੱਥੇ ਚਾਲੂ ਕੀਤਾ ਸੀ। ਕੱਲ੍ਹ ਵੀ ਮੇਰੇ ਕੋਲ ਦੋ ਤਿੰਨ ਫਾਰਮਰ ਆਏ ਹੋਏ ਆ, ਉਹਨਾਂ ਨੇ ਕੱਲ੍ਹ 500 ਕਰੇਟ ਮਾਲ ਤੁੜਵਾ ਰੱਖਿਆ ਸੀ ਉਹਨਾਂ ਵਾਸਤੇ, ਉਹਨਾਂ ਨੇ ਪਤਾ ਨਹੀਂ ਜਵਾਬ ਦੇਤਾ ਜਾਂ ਮਾਲ ਲਿਆ ਨਹੀਂ, ਕੀ ਚੱਕਰ ਹੋਇਆ, ਉਹ ਸਾਰਾ ਮਾਲ ਫਿਰ ਮੰਡੀ ਲੈ ਕੇ ਆਏ। ਉਹ ਕਈ ਫਾਰਮਰਾਂ ਦੇ ਐਵੇਂ ਆ ਦਿੱਕਤ ਹੋਈ ਹੈ ਜੀ। ਪੰਜਾਬ ਐਗਰੋ ਦਾ ਕੀ ਟੈਂਡਰ ਹੈਗਾ, ਕੀ ਸਿਸਟਮ ਹੈ ਉਹਨਾਂ ਦਾ, ਮੈਨੂੰ ਨਹੀਂ ਪਤਾ ਉਸ ਚੀਜ਼ ਦਾ।
ਹੁਣ ਮਾਲ ਬਾਹਰਲੀਆਂ ਮੰਡੀਆਂ ਜਾ ਰਿਹਾ ਜੀ?
ਹਾਂ, ਮਾਲ ਬਾਹਰਲੀ ਮੰਡੀਆਂ ਜਾ ਰਿਹਾ, ਪਰ ਨਜ਼ਦੀਕ ਹੀ ਜਾ ਰਿਹਾ। ਬਾਹਲੀ ਲੰਮੀ ਜਿਹੜੀ ਦੂਰ ਦੀ ਮੰਡੀਆਂ ਸੀ ਨਾ, ਉਹ ਹੌਲੀ ਹੌਲੀ ਬੈਕ ਮਾਰਨ ਲੱਗ ਗਿਆ ਜੀ।
ਕਾਰਨ?
ਉੱਥੇ ਮਾਲ ਪਹੁੰਚ ਨਹੀਂ ਰਹੇ, ਮਾਲ ਨਰਮ ਪੈਣ ਲੱਗ ਗਏ, ਮਾਲ ਦੀ ਜਿਹੜੀ ਮਜ਼ਬੂਤੀ ਹੈ ਉਹ ਘਟ ਗਈ ਅੱਗੇ ਨਾਲੋਂ। ਮੌਸਮ ਜਿਹੜੀ ਗਰਮੀ, ਇੱਕਦਮ ਗਰਮੀ ਪਈ ਹੈ, ਉਹ ਮਾਲ ਨੂੰ ਨਰਮ ਕਰ ਰਹੀ ਹੈ।
ਤੇ ਕਿੰਨਾ ਕੁ ਮਾਲ ਪਿਆ ਤੁਹਾਡੇ ਹਿਸਾਬ ਨਾਲ ਹਲੇ ਪੈਂਡਿੰਗ ਜਿਹੜਾ ਬਾਗਾ
ਮੇਰੇ ਹਿਸਾਬ ਨਾਲ ਲਗਭਗ 30% ਦਾ ਮਾਲ ਆਰਾਮ ਨਾਲ ਪਿਆ ਜੀ।
ਹਲੇ ਹੈ?
ਹਾਲੇ ਪਿਆ ਜੀ।
ਤਾਂ ਰੇਟ ਨੂੰ ਲੈ ਕੇ ਕਿਤੇ ਨਾ ਕਿਤੇ ਵੀ ਜਿਵੇਂ 15-16 ਰੁਪਏ, 15 ਰੁਪਏ ਵੀ ਹੋ ਗਿਆ ਸੀ, 2-3 ਦਿਨ ਰਿਹਾ ਵੀ ਹੈ, ਤਾਂ ਹੁਣ ਤਾਂ ਮੌਸਮ ਹੀ ਖੁੱਲ੍ਹ ਗਿਆ, ਤਾਂ ਕਿਵੇਂ?
ਹਾਂ, ਮੌਸਮ ਵੀ ਖੁੱਲ੍ਹਾ ਹੈ ਜੀ, ਪਤਾ ਨਹੀਂ ਕਿ ਅਰਾਈਵਲ ਵੀ ਇੰਨੀ, ਚਲੋ ਠੀਕ ਹੈ ਗਰਮੀ ਹੈਗੀ ਹੈ, ਮੌਸਮ ਹਰ ਕੋਈ ਬੰਦਾ ਜੀ ਕਰ ਰਿਹਾ। ਅੱਜ ਦੇ ਦਿਨ ਘੱਟੋ ਘੱਟ 10 ਕਰੇਟ ਦਾ ਅਬੋਹਰ ਦੇ ਵਿੱਚੋਂ ਮੇਰੇ ਕੋਲ ਲੈ ਕੇ ਕੋਈ ਕਰੇਟ ਵੀ ਇੱਕ ਇੱਕ ਕਰੇਟ ਕਰਕੇ ਜਾਣਕਾਰ ਆਉਂਦਾ ਹੈਗਾ, ਇੱਕ ਕਰੇਟ ਦੇ ਦਿਓ ਜੀ, ਇੱਕ ਕਰੇਟ ਦੇ ਦਿਓ ਜੀ, ਵੀ ਲੋਕੀ ਖਾਈ ਜਾਂਦੇ, ਆਪਾਂ ਨੂੰ ਆਪ ਨੂੰ ਚੰਗਾ ਲੱਗਦਾ ਇਸ ਟਾਈਮ, ਪਰ ਫਿਰ ਵੀ ਉਨੀ ਡਿਮਾਂਡ ਹੈ ਨਹੀਂ ਗੀ, ਪਤਾ ਨਹੀਂ ਕੀ ਚੱਕਰ ਹੈ ਜੀ।
ਤੇ ਅਰਾਈਵਲ ਕਿੰਨੀ ਕੁ ਆ ਰਹੀ ਹੈ?
ਅਰਾਈਵਲ ਤੁਹਾਡੇ ਸਾਹਮਣੇ ਹੈ ਜੀ, ਮੰਡੀ ਭਰੀ ਪਈ ਹੈ ਸਾਰੀ। ਇਸ ਟਾਈਮ ਵੇਖ ਲਓ, ਹੁਣ 6 ਵੱਜ ਗਏ ਹੈ, ਸਾਰੀ ਮੰਡੀ ਭਰੀ ਹੋਈ ਹੈ ਤੇ ਗ੍ਰਾਹਕੀ ਜਿਹੜੀ ਹੁਣ ਮੌਕੇ ਤਾਂ ਹੈ ਨਹੀਂ, ਮਨ ਲੱਗਦਾ ਵੀ ਇੰਨਾ ਮਾਲ ਜਿਹੜਾ ਪਿਆ ਪੈਂਡਿੰਗ ਰਹੇਗਾ, ਕੱਲ੍ਹ ਨੂੰ ਵਿਕੇਗਾ ਜਾ ਕੇ ਸ਼ਾਇਦ।
ਅੱਛਾ, ਤੇ ਮੰਡੀ ਹੈ ਜਿਹੜੀ ਇਹ ਕਦੋਂ ਤੱਕ ਚੱਲਣੀ ਹੈ ਜੀ?
ਮੰਡੀ ਦਾ ਜਦੋਂ ਮਾਲ ਆਉਂਦਾ ਰਹੇਗਾ ਉਦੋਂ ਤੱਕ ਮੰਡੀ ਚੱਲਦੀ ਰਹੇਗੀ ਜੀ।
ਠੀਕ ਹੈ, ਕੋਈ ਟਾਈਮ ਪੀਰੀਅਡ ਨਹੀਂ ਹੈਗਾ ਵੀ ਫਰਵਰੀ ਜਾਂ ਮਾਰਚ?
ਟਾਈਮ ਪੀਰੀਅਡ ਨਹੀਂ ਜੀ, ਫਾਰਮਰ ਦਾ ਮਾਲ ਜਿਹੜਾ ਵੀ ਹੈ ਉਹ ਆਉਂਦਾ ਰਹੂਗਾ ਤਾਂ ਵਿਕਦਾ ਰਹੇਗਾ। ਨਰਮਾ ਵੀ ਹੁਣ ਤੁਸੀਂ ਵੇਖ ਲਓ ਜੀ, ਲਾਸਟ ਈਅਰ ਮਈ ਦੇ ਮਹੀਨੇ ਤੱਕ ਕਣਕ ਨਾਲ ਕਣਕ ਤੋਲ ਰਹੀ ਸੀ ਤੇ ਨਾਲ ਨਰਮਾ ਤੋਲ ਰਿਹਾ ਸੀਗਾ। ਇਹ ਮੰਡੀ 'ਚ ਫਾਰਮਰ ਦਾ ਮਾਲ ਆਊਗਾ ਤਾਂ ਵਿਕੇਗਾ ਜੀ ਉਹ।
ਤੇ ਕਿਤੇ ਨਾ ਕਿਤੇ ਪੋਲਾ ਜਿਹੜਾ ਹੋਇਆ ਕਿੰਨੂ ਅੱਗੇ ਨਾਲੋਂ ਜ਼ਿਆਦਾ ਮਤਲਬ?
ਹਾਂ, ਮਾਲ ਨਰਮ ਪੈ ਗਿਆ ਜੀ ਅੱਗੇ, ਮਾਲ ਦੇ ਵਿੱਚ ਮਜ਼ਬੂਤੀ ਘਟ ਗਈ ਜੀ ਅੱਗੇ ਨਾਲੋਂ, ਤੇ ਜਿਹੜੇ ਮਾਲ ਮਜ਼ਬੂਤ ਹੈ ਉਹ ਮਾਲ ਚੰਗੇ ਰੇਟ ਵੀ ਉਹਨਾਂ ਨੂੰ ਚੰਗੇ ਮਿਲ ਰਹੇ ਹੈ। ਅੱਜ ਦੇ ਦਿਨ 12-13 ਜਿਹੜੇ ਮਾਲ ਮਿਲ ਰਹੇ ਮਜ਼ਬੂਤ ਮਾਲਾਂ ਨੂੰ ਮਿਲ ਰਹੇ ਹੈ।
ਵਪਾਰੀ ਆ ਰਹੇ ਆ ਕਿ ਘਾਟੇ ਆ ਜਾਂ ਕਿੱਦਾਂ ਕੀ ਹੈ?
ਵਪਾਰੀ ਉਨੀ ਅਰਾਈਵਲ ਨਹੀਂ ਗੀ ਵਪਾਰੀ ਜਿੰਨੇ ਪਹਿਲਾਂ ਯੂਪੀ ਤੇ ਯੂਪੀ ਵਾਲੇ ਵਪਾਰੀ ਬਹੁਤ ਪੈਂਦੇ ਸੀ। ਪੂਰੀ ਮੰਡੀ 'ਚ ਮੈਨੂੰ ਲੱਗਦਾ ਇੱਕ ਜਾਂ ਦੋ ਵਪਾਰੀ ਹੋਣੇ ਯੂਪੀ ਦੇ। ਜਿਹਦਾ ਐਡੀ ਐਡੀ ਵੱਡੀ ਯੂਪੀ ਦੇ ਬੜੇ ਗ੍ਰਾਹਕ ਆਉਂਦੇ ਸੀ ਜੀ, ਬੜੀ ਗੱਡੀਆਂ ਲੈ ਕੇ, ਵੱਡੀ ਵੱਡੀ ਕੈਂਟਰਾਂ ਲੈ ਕੇ, ਤੇ ਉਹਨਾਂ ਨੇ ਮਾਲ ਬੜਾ 500-500 ਕਰੇਟਾਂ ਇੱਕ ਇੱਕ ਬੰਦੇ ਨੇ ਲੈ ਕੇ ਜਾਣੀਆਂ। ਉਹਨਾਂ ਗ੍ਰਾਹਕ ਹੈ ਨਹੀਂ ਗਾ ਇੱਥੇ।
ਉਹ ਫਿਰ ਯੂਪੀ ਵਾਲੇ ਕੀ ਕਾਰਨ ਬਣਿਆ?
ਪਤਾ ਨਹੀਂ ਹੁਣ ਕੀ ਚੱਕਰ ਹੈ ਜੀ, ਵਪਾਰੀ ਉੱਥੋਂ ਪਹੁੰਚ ਨਹੀਂ ਰਿਹਾ। ਵਿਚਾਲੇ ਆਪਣੇ ਅੰਦੋਲਨ ਕਰਕੇ ਵੀ ਗੱਡੀਆਂ ਜਿਹੜੀ ਰੁਕੀਆਂ ਸੀਗੀਆਂ, ਹੁਣ ਕੁਛ ਨਾ ਕੁਛ ਖਿਸਕਿਆ ਜੀ, ਗੱਡੀ ਸਾਈਡਾਂ ਸੂਡਾਂ ਤੋਂ ਜਾ ਰਹੀ ਹੈ। ਭਾੜੇ ਵੀ ਵਧੇ ਅੱਗੇ ਨਾਲੋਂ, ਗੱਡੀਆਂ ਵਾਲੇ ਭਾੜੇ ਜ਼ਿਆਦਾ ਲੈ ਰਹੇ ਆ ਤੇ ਉਸ ਕਰਕੇ ਵੀ ਹੈ।
ਇੱਕ ਬਈ ਜਿਵੇਂ ਸੰਤਰਾ ਜਾਂ ਆਪਾਂ ਕਹਿ ਲਈਏ, ਉਹ ਕਦੋਂ ਮੰਡੀ ਚ ਆਉਂਦਾ?
ਆ ਗਿਆ ਜੀ, ਮਾਰਕੀਟ ਦੇ ਵਿੱਚ ਸੰਤਰਾ ਆ ਗਿਆ, ਅੰਗੂਰ ਆ ਗਿਆ।
ਅੱਛਾ।
ਮੰਡੀਆਂ ਦੇ ਵਿੱਚ ਲਗਭਗ ਪਹੁੰਚ ਗਏ। ਕੁਝ ਨਵਾਂ ਫਰੂਟ ਹੈ, ਲੋਕੀ ਨਵੇਂ ਫਰੂਟ ਕਰਨ ਲਾਈਕ ਵੀ ਕਰ ਰਹੇ ਆ ਵੀ ਚਲੋ ਕਿੰਨੂ ਖਾਂਦੇ ਨੂੰ ਕਾਫੀ ਟਾਈਮ ਹੋ ਗਿਆ, ਆਪਾਂ ਸੰਤਰਾ ਲਈਏ ਹੁਣ, ਤੇ ਉਸ ਕਰਕੇ ਵੀ ਹੈ ਕੁਛ ਨਾ ਕੁਛ ਇਫੈਕਟ ਉਸ ਚੀਜ਼ ਦਾ ਵੀ ਪੈ ਰਿਹਾ ਆਪਾਂ ਨੂੰ।
ਠੀਕ ਹੈ ਵੀ। ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਤੁਹਾਡੇ ਸਵਾਲ ਹੈ ਲਗਭਗ ਉਹ ਆਪਾਂ ਪੁੱਛੇ ਆ ਬਾਈ ਨੂੰ ਕਿ ਰੇਟ ਹੈ ਜਿਹੜਾ ਉਹ 12-13 ਰੁਪਏ ਮੰਡੀ ਦੇ ਵਿੱਚ ਅੱਜ ਅਬੋਹਰ ਮੰਡੀ ਦੇ ਵਿੱਚ ਰਿਹਾ ਹੈ। ਤਾਂ ਆਮ ਭਾਅ ਜਿਹੜਾ ਉਹ 9-10 ਰੁਪਏ ਮੰਡੀ 'ਚ ਰਿਹਾ ਹੈ। ਤਾਂ ਲਾਈਵ ਤਸਵੀਰਾਂ, ਇੱਧਰ ਪੈਕਿੰਗ ਹੈ ਜਿਹੜੀ ਉਹ ਮੰਡੀ 'ਚ ਚੱਲ ਰਹੀ ਹੈ, ਤੁਸੀਂ ਨਾਲੋਂ ਨਾਲ ਪੈਕਿੰਗ ਦਾ ਵੀ ਦੇਖ ਸਕਦੇ ਹੋ। ਤਾਂ ਸਾਡਾ ਮਕਸਦ ਹੈ ਤੁਹਾਡੇ ਤੱਕ ਰੇਟ ਹੈ ਜਿਹੜਾ ਉਹ ਹਰ ਰੋਜ਼ ਲੈ ਕੇ ਆਈਏ। ਆਹ ਦੇਖੋ ਤੁਸੀਂ ਮਾਲ, ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਿੱਦਾਂ ਦੀਆਂ ਬਾਹਰਲੀਆਂ ਮੰਡੀਆਂ ਜਾਣ ਲਈ ਤਿਆਰ ਹੋ ਰਿਹਾ। ਤੇ ਪ੍ਰੇਮ ਕੰਬੋਜ ਵੀਰ, ਮਨਜੀਤ ਸਿੰਘ, ਰਤਨ ਲਾਲ ਸੱਪਾਂ ਤੋਂ ਧੰਨਵਾਦ ਬਾਈ। ਤਾਂ ਅਬੋਹਰ ਦੀ ਕਿੰਨੂ ਮੰਡੀ ਤੋਂ ਲਾਈਵ ਤੁਸੀਂ ਜੁੜੇ ਹੋਏ ਹੋ ਤੇ ਤੁਹਾਨੂੰ ਦਿਖਾ ਰਹੇ ਆ ਕਿ ਭਾਅ ਜਿਹੜੇ ਮੰਡੀ ਦੇ ਵਿੱਚ ਕਿੰਨੂ ਦੇ ਉਹ ਕੀ ਚੱਲ ਰਹੇ ਆ। ਤਾਂ ਅੱਜ 12-13 ਰੁਪਏ ਉੱਚਾ ਕਿੰਨੂ ਆ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਤਾਂ ਜਿਨ੍ਹਾਂ ਦੇ ਵੀ ਬਾਗ ਰਹਿੰਦੇ ਆ ਉਹ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ ਵੀ ਕੀ ਜਿਹੜਾ ਭਾਅ ਤੁਹਾਡੇ ਪਿੰਡਾਂ 'ਚ ਚੱਲ ਰਿਹਾ ਜਾਂ ਜਿਹੜੇ ਸੌਦੇ ਹੈ ਉਹ ਕੀ ਰੇਟ ਹੋ ਰਹੇ ਹੈ। ਤਾਂ ਨਰੇਸ਼ ਕੁਮਾਰ, ਧੰਨਵਾਦ ਵੀਰ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਤੇ ਨਾ ਕਿਤੇ ਕੁਆਲਿਟੀ ਦਾ ਅਸਰ ਹੈ ਜਾਂ ਕੀ ਹੈ, ਪਰ ਰੇਟ ਹੈ ਜਿਹੜਾ ਉਹ ਪਿਛਲੇ 2 ਦਿਨਾਂ ਤੋਂ ਲਗਭਗ 13 ਰੁਪਏ ਇਹੀ ਰੇਟ ਹੈ ਜਿਹੜਾ ਉਹ ਚੱਲ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਅਬੋਹਰ ਕਿੰਨੂ ਮੰਡੀ ਦੀਆਂ ਸਾਂਝੀਆਂ ਕਰ ਰਹੇ ਹਾਂ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਬਲੂ ਵੀਰ ਕਹਿ ਰਿਹਾ ਵੀ ਕਚਰਾ ਹੋ ਗਿਆ ਇਸ ਵਾਰ ਕਿੰਨੂ ਦਾ, ਤਾਂ ਰੇਟ ਤੇ ਜਿਹੜਾ ਅਸਰ ਹੈ ਉਹ ਪੈ ਰਿਹਾ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਅੱਜ ਜਿਹੜਾ ਭਾਅ ਮੰਡੀ 'ਚ ਉਹ 10 ਰੁਪਏ ਆਮ ਰਿਹਾ, 9-10, ਤੇ 13 ਰੁਪਏ ਜਿਹੜਾ ਉੱਚਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।